ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕੀ ਫਤਿਹ।
ਉਮੀਦ ਕਰਦੇ ਆ ਵੀ ਜਿੰਨੇ ਵੀ ਵੀਰ ਭੈਣ ਭਾਈ ਨੇ ਸਾਰੇ ਠੀਕ ਠਾਕ ਹੋਣਗੇ ਤੇ ਤੁਹਾਡੇ ਨਾਲ ਗੱਲਬਾਤ ਕਰਦੇ ਆ ਕੋਈ ਵਿਚਾਰ ਵਟਾਂਦਰਾ।
ਬਾਬਾ ਜੀ, ਇੱਕ ਵੀਡੀਓ ਦੇਖੀ ਆ ਉਹ ਨਿਸ਼ਾਨ ਸਾਹਿਬ ਬਾਰੇ, ਉਹ ਮਤਲਬ ਜਿਹੜਾ ਕਹਿੰਦੇ ਸ਼੍ਰੋਮਣੀ ਕਮੇਟੀ ਦਾ ਆਪਣਾ ਹੁਕਮਨਾਮਾ ਜਾਰੀ ਹੋਇਆ ਹੈਗਾ।
ਹੁਕਮਨਾਮਾ। ਵੀ ਉਹ ਹੈਗਾ ਵੀ ਜਿਹੜਾ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਚੜਾਉਣੇ ਆਪਾਂ, ਵੀ ਉਹ ਕੇਸਰੀ ਰੰਗ ਜਿਹੜਾ ਆਪਾਂ ਚੜਾ ਦਿੰਦੇ ਆ, ਵੀ ਉਹ ਫਿੱਟ ਕੇ ਧੁੱਪ ਦੇ ਨਾਲ, ਵੀ ਉਹ ਕਹਿੰਦੇ ਭਗਵਾਂ ਹੋ ਜਾਂਦਾ ਗਾ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ।
ਵੀ ਉਹ ਸੋਹਣਾ ਨਹੀਂ ਲੱਗਦਾ ਹੈਗਾ।
ਅੱਛਾ ਜੀ।
ਵੀ ਇਸ ਕਰਕੇ ਵੀ ਜਿਹੜਾ ਨਿਸ਼ਾਨ ਸਾਹਿਬ ਦੇ ਵੀ ਰੰਗ ਨੇ, ਵੀ ਉਹ ਜਾਂ ਤਾਂ ਵੀ ਜਿਵੇਂ ਨੀਲਾ ਨਹੀਂ ਹੁੰਦਾ, ਜਾਂ ਤਾਂ ਉਹ ਤੇ ਜਾਂ ਫਿਰ ਵੀ ਕਹਿੰਦੇ
ਅੱਛਾ ਜੀ। ਅੱਛਾ ਜੀ। ਇੱਕ ਮਿੰਟ ਬਾਬਾ ਜੀ, ਮੈਨੂੰ ਇਹ ਦੱਸਿਓ ਜਰਾ ਕਿ ਥੋੜਾ ਜਿਹਾ ਰੁਕਿਓ, ਵੀ ਇਹ ਆਪਾਂ ਰੰਗਾਂ 'ਚ ਕਦੋਂ ਵੜ ਗਏ?
ਆਹੀ ਤਾਂ ਰੌਲਾ ਜੀ ਬਾਬਾ ਜੀ। ਇੱਕ ਆਪਾਂ ਉਦੋਂ ਵੀ ਵੀਡੀਓ ਪਾਈ ਸੀ ਤੇ ਉਹ ਵੀਡੀਓ ਦੇ ਹਿਸਾਬ ਤੇ ਇੱਕ ਬੰਦੇ ਨੇ ਮੇਰੇ ਨਾਲ ਗੱਲਬਾਤ ਵੀ ਕੀਤੀ। ਉਹਨਾਂ ਨੂੰ ਗੱਲ ਕਹੀ, ਮੈਂ ਕਿਹਾ ਵੀ ਜੇ ਆਪਾਂ ਰੰਗਾਂ ਦੇ ਵਿੱਚ ਦੁਨੀਆ ਨੂੰ ਵੰਡਦੇ ਆ, ਫਿਰ ਇਸ ਹਿਸਾਬ ਨਾਲ ਤਾਂ ਮੈਂ ਕਿਹਾ ਵੀ ਆਪਣਾ ਏਕਾ ਹੋ ਹੀ ਨਹੀਂ ਸਕਦਾ ਕਿਸੇ ਤਰੀਕੇ ਨਾਲ, ਹਨਾ।
ਹਾਂਜੀ।
ਮੈਂ ਕਿਹਾ ਵੀ ਜੇ ਆਪਾਂ ਹੁਣ ਹਰਾ ਰੰਗ ਮੈਂ ਕਿਹਾ ਆਪਾਂ ਪੀਰਾਂ ਵਾਲਿਆਂ ਨੂੰ ਦੇ ਦੇ, ਜਿਹੜੇ ਪੀਰਾਂ ਨੂੰ ਮੰਨਦੇ ਨੇ, ਤੇ ਮੈਂ ਕਿਹਾ ਵੀ ਜਿਹੜਾ ਆਹ ਲਾਲ ਰੰਗ ਆ, ਇਹ ਦੇਵੀ ਦੇਵਤਿਆਂ ਦਾ ਆਪਾਂ ਮੰਨਦੇ ਆ, ਤੇ ਜਿਹੜੇ ਮੈਂ ਕਿਹਾ ਦੂਜੇ ਰੰਗ ਨੇ, ਜਿਵੇਂ ਕਾਲਾ ਹੋ ਗਿਆ ਤੇ ਜਾਂ ਹੋ ਗਿਆ ਆਪਣਾ ਚਿੱਟਾ ਹੋ ਗਿਆ, ਕੇਸਰੀ ਹੋ ਗਿਆ, ਨੀਲਾ, ਮੈਂ ਕਿਹਾ ਉਹ ਆਪਾਂ ਆਪਣੇ ਸਿੱਖਾਂ ਦਾ ਮੰਨ ਲਿਆ।
ਇਹਦੇ ਬਾਰੇ ਸ਼ਬਦ ਕੀ ਹੈ ਬਾਬਾ ਜੀ?
ਹਾਂਜੀ।
ਇਹਦੇ ਬਾਰੇ ਸ਼ਬਦ ਕੀ ਹੈ?
ਹੁਣ ਮੈਂ ਉਹਨੂੰ ਸ਼ਬਦ ਦੀ ਗੱਲ ਦੱਸਦਾ। ਫਿਰ ਮੈਂ ਉਹਨੂੰ ਗੱਲ ਕਹੀ, ਮੈਂ ਕਿਹਾ ਵੀ ਦੇਖ ਮਹਾਰਾਜ ਦੀ ਬਾਣੀ ਦੇ ਵਿੱਚ ਮਹਾਰਾਜ ਨੇ ਜਿਹੜੀ ਗੱਲ ਕਹੀ ਆ, ਮੈਂ ਕਿਹਾ ਵੀ ਮਹਾਰਾਜ ਨੇ ਇਹ ਲਿਖਿਆ ਬਾਣੀ ਵਿੱਚ ਵੀ ਜਿਹੜਾ ਪਰਮਾਤਮਾ ਦਾ ਪ੍ਰਭੂ ਆ, ਵੀ ਉਹ ਲਾਲ ਰੱਤਾ।
ਹਾਂਜੀ, ਆਪਾਂ ਉਹ ਖੂਨ ਤੇ ਪਾਈ ਸੀ ਵੀਡੀਓ।
ਹਾਂਜੀ, ਵੀ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ।
ਹਾਂਜੀ।
ਵੀ ਲਾਲ ਰੱਤਾ ਰੰਗ ਆ ਉਹਦਾ। ਫਿਰ ਮੈਂ ਕਿਹਾ ਇਸ ਹਿਸਾਬ ਨਾਲ ਤਾਂ ਫਿਰ ਮੈਂ ਕਿਹਾ ਵੀ ਆਪਾਂ ਬਹੁਤ ਪਿੱਛੇ ਆ ਯਾਰ, ਵੀ ਫਿਰ ਤਾਂ ਆਪਾਂ ਮਹਾਰਾਜ ਨੂੰ ਵੀ ਝੂਠਾ ਠਹਿਰਾਈ ਜਾਂਦੇ ਆ ਉਸ ਗੱਲ ਨੂੰ ਦੇਖ ਕੇ।
ਹਾਂਜੀ।
ਤੇ ਮੈਂ ਕਿਹਾ ਵੀ ਫਿਰ ਜੇ ਆਪਾਂ ਲਾਲ ਰੰਗ ਤੋਂ ਮੈਂ ਕਿਹਾ ਇੰਨੀ ਐਲਰਜੀ ਖਾਂਦੇ ਆ, ਵੀ ਆਪਾਂ ਨੂੰ ਦੁੱਖ ਲੱਗਦਾ ਲਾਲ ਰੰਗ ਤੋਂ ਜਾਂ ਹਰੇ ਰੰਗ ਤੋਂ।
ਹਾਂਜੀ।
ਤੇ ਮੈਂ ਉਦੋਂ ਵੀ ਕਿਹਾ ਸੀ, ਮੈਂ ਕਿਹਾ ਵੀ ਫਿਰ ਆਪਾਂ ਖੂਨ ਵੀ ਆਪਣੇ ਵਿੱਚ ਲਾਲ ਜਿਹੇ ਰੰਗ ਦਾ ਗਾ ਤੇ ਆਪਾਂ ਆਕਸੀਜਨ ਵੀ ਹਰੇ ਰੰਗ ਤੋਂ ਲੈਂਦੇ ਆ, ਫਿਰ ਆਪਾਂ ਇਹ ਤੋਂ ਛੁਟਕਾਰਾ ਪਾਈਏ, ਜਦੋਂ ਆਪਣੀ ਬਣਦੀ ਨਹੀਂ ਹਰੇ ਲਾਲ ਰੰਗ ਨਾਲ। ਫਿਰ ਮੈਂ ਘਰੇ ਆਪਾਂ ਸਬਜ਼ੀ ਬਣਾਉਣੇ ਆ, ਬਣਾਉਣੇ ਆ ਕਿ ਨਹੀਂ ਘਰੇ ਸਬਜ਼ੀ?
ਹਾਂਜੀ।
ਹੁਣ ਸਬਜ਼ੀ ਦੇ ਵਿੱਚ ਬੰਦਾ ਲਾਲ ਮਿਰਚ ਵੀ ਪਾਉਂਦਾ, ਹਰੀ ਮਿਰਚ ਵੀ ਪਾਉਂਦਾ।
ਹਾਂਜੀ।
ਤੇ ਜੇ ਨਾ ਪਾਵੇ ਤਾਂ ਕੌਣ ਖਾਊਗਾ ਜੀ?
ਇਹ ਤਾਂ ਸਹੀ ਗੱਲ ਹੈ।
ਸੋਚਣ ਵਾਲੀ ਗੱਲ ਹੈ ਨਾ।
ਸਹੀ ਗੱਲ ਹੈ।
ਵੀ ਜੇ ਅਸੀਂ ਇੱਕ ਰੰਗ ਦੇ ਥਰੂ ਹੀ ਆਪਾਂ ਗੱਲਾਂ ਬਾਤਾਂ ਕਰਾਂਗੇ ਨਾ, ਵੀ ਰੰਗ ਦੇ ਥਰੂ ਵੀ ਆਹ ਉਹਨਾਂ ਦਾ ਰੰਗ ਜੀ, ਆਹ ਉਹਨਾਂ ਦਾ ਰੰਗ, ਫਿਰ ਬਾਬੇ ਆਪਾਂ ਤਾਂ ਭੁੱਖੇ ਮਰ ਜਾਂਗੇ।
ਬਿਲਕੁਲ ਸਹੀ ਗੱਲ ਹੈ ਜੀ।
ਉਸ ਗੱਲ ਤੋਂ ਆਪਾਂ ਤਾਂ ਭੁੱਖੇ ਮਰ ਜਾਂਗੇ। ਹੁਣ ਕਈ ਗੱਲਾਂ ਸਾਡੇ ਸਿੱਖ ਕੌਮ ਦੇ ਵਿੱਚ ਇਹੋ ਜਿਹੀਆਂ ਨੇ ਵੀ ਜਿਹੜੀਆਂ ਤੁਸੀਂ ਇਹ ਮੰਨ ਲਓ।
ਹਾਂਜੀ।
ਵੀ ਜਿਹੜੀਆਂ ਸਾਨੂੰ ਬੜਾ ਦੂਰ ਕਰੀ ਬੈਠੀਆਂ।
ਹਾਂ ਜੀ।
ਹਨਾ, ਜਿਵੇਂ ਹੁਣ ਤੁਸੀਂ, ਹੁਣ ਇੱਕ ਦਿਨ ਮੈਂ ਵੀਡੀਓ ਦੇਖੀ ਉਹ ਵੀਰ ਦੀ, ਉਹ ਕਹਿੰਦਾ ਵੀ ਖਾ ਲੈਣਾ ਚਾਹੀਦਾ ਜਿਹੜਾ ਕੁਛ ਜੀ ਕਰੇ।
ਹਾਂ ਜੀ।
ਵੀ ਚੱਕ ਦਿਓ ਕੰਮ, ਕਿਉਂਕਿ ਜੇ ਚੜ੍ਹ ਕੇ ਆਵੇ, ਜੇ ਖਾਵਾਂ ਪੀਵਾਂਗੇ ਫੇਰ ਹੀ ਸੋਧਾ ਲਾਵਾਂਗੇ। ਤੇ ਫਿਰ ਮੈਂ ਉਹ ਗੱਲ ਸੋਚੀ, ਮੈਂ ਕਿਹਾ ਵੀ ਜਿਹੜੀ ਮਾਤਾ ਭਾਗ ਕੌਰ ਲੜੀ ਸੀ, ਵੀ ਉਹ ਫਿਰ ਕੀ ਉਹੋ ਜਿਹਾ ਕੁਛ ਖਾਂਦੀ ਸੀ ਯਾਰ, ਜਿਵੇਂ ਮਹਾਰਾਜ ਕਹਿੰਦੇ ਨੇ।
ਹਾਂ ਜੀ, ਹਾਂ।
ਮਹਾਰਾਜ ਕਹਿੰਦੇ, ਜੀਅ ਬੱਧਉ ਸੋ ਧਰਮ ਕਰ ਥਾਪੋ, ਧਰਮ ਕਹੋ ਕਤ ਭਾਈ, ਆਪਸ ਕੋ ਮੁਨੀਵਰ ਕਰ ਥਾਪੋ, ਕਾ ਕੋ ਕਹੋ ਕਸਾਈ। ਵੀ ਫਿਰ ਕਸਾਈ ਦੇ ਵਿੱਚ ਤੇ ਧਰਮੀ ਵਿੱਚ ਕੀ ਫਰਕ ਰਹਿ ਗਿਆ ਬਈ? ਇੱਕ ਬੰਦਾ ਆਪਦੇ ਪਰਿਵਾਰ ਨੂੰ ਪਾਲਣ ਵਾਸਤੇ, ਆਪਦੇ ਘਰ-ਬਾਰ ਨੂੰ ਪਾਲਣ ਵਾਸਤੇ ਗੱਲਬਾਤ ਕਰਦਾ ਵੀ ਜੀਵ ਦੀ ਹੱਤਿਆ ਕਰਦਾ, ਉਹ ਵੇਚ ਦਿੰਦਾ, ਉਹ ਆਪਦੀ ਕਮਾਈ ਕਰ ਰਿਹਾ। ਇੱਕ ਬੰਦਾ ਧਰਮ ਦਾ ਨਾਮ ਲੋਗੋ ਲਾ ਕੇ, ਹਨਾ, ਹੁਣ ਕਈ ਬੰਦੇ ਕਹਿੰਦੇ ਵੀ ਪਹਿਲਾਂ ਵੀ ਜੰਗਲਾਂ ਬੇਲਾਂ 'ਚ ਖਾ ਲੈਂਦੇ ਸੀ, ਆਪਾਂ ਤਾਂ ਤਾਂ ਖਾਂਦੇ ਆ। ਫਿਰ ਮੈਂ ਕਿਹਾ ਵੀ ਇਹ ਤਾਂ ਸੱਕ ਪੱਤੇ ਵੀ ਖਾਂਦੇ ਸੀ, ਉਹ ਵੀ ਖਾਇਆ ਕਰੋ।
ਹਾਂ ਜੀ, ਸਹੀ ਗੱਲ ਹੈ।
ਉਹ ਤਾਂ ਬਨਸਪਤੀ ਵੀ ਖਾ ਕੇ ਉਹਨਾਂ ਨੇ ਟਾਈਮ ਟਪਾਏ ਨੇ।
ਸਹੀ ਗੱਲ ਹੈ ਜੀ।
ਹਨਾ, ਫਿਰ ਵੀ ਉਹ ਵੀ ਖਾਇਆ ਕਰੋ।
ਅਸਲ ਦੇ ਵਿੱਚ ਪਤਾ ਕੀ ਹੈ ਜੀ, ਜਿੱਦਾਂ ਹੁਣ ਮਤਲਬ ਸਮੇਂ ਮੁਤਾਬਕ ਸਾਨੂੰ ਅੱਜ ਲੋੜ ਹੈ ਬਦਲਣ ਦੀ।
ਬਦਲਣ ਦੀ।
ਪਿੱਛੋਂ ਜਿਹੜਾ ਅੱਜ ਤੋਂ 500 ਸਾਲ ਸਮਾਂ ਸੀਗਾ, ਉਹ ਉਹਨਾਂ ਸਾਡੇ ਗੁਰੂਆਂ ਪੀਰਾਂ ਵਾਲੇ, ਉਹ ਉਹਨਾਂ ਦਾ ਸਮਾਂ ਸੀਗਾ, ਪਰ ਜਿਹੜਾ ਸਾਡਾ ਅੱਜ ਦਾ ਸਾਡਾ ਸਮਾਂ ਗਾ, ਉਹ ਸਾਡੇ ਹਿਸਾਬ ਨਾਲ ਦਾ।
ਬਾਬਾ ਜੀ, ਗੱਲ ਪਤਾ ਕੀ, ਜਿਹੜਾ ਉਹ ਸਮਾਂ ਸੀਗਾ, ਸਮੇਂ ਦੇ ਆਧਾਰ ਤੇ ਜਿਹੜੀਆਂ ਚੀਜ਼ਾਂ ਸਾਨੂੰ ਫਿੱਟ ਲੱਗੀਆਂ ਸੀ ਉਹ ਰੱਖ ਲਈਆਂ, ਜਿਹੜੀਆਂ ਸਾਡੇ ਫਿੱਟ ਨਹੀਂ ਲੱਗੀਆਂ ਉਹਨਾਂ ਨੂੰ ਅਸੀਂ ਮੁਨਕਰ ਕਰ ਠੀਕ ਆ, ਹੁਣ ਤੁਸੀਂ ਐਂ ਮੰਨ ਲਓ ਵੀ ਤੁਸੀਂ ਨੀਲੇ ਰੰਗ ਤੇ ਲਾ ਲਓ, ਠੀਕ ਆ, ਮਹਾਰਾਜ ਕਹਿੰਦੇ ਵੀ ਮੈਂ ਉਹ ਕੰਮ ਕਰੂੰ ਜਿਹੜੇ ਵੀ ਤੁਸੀਂ ਸਾਨੂੰ ਰੋਕਦੇ ਹੋ।
ਬਿਲਕੁਲ, ਬਿਲਕੁਲ ਜੀ। ਹਾਂ ਜੀ।
ਹੈਨਾ, ਨੀਲ ਬਸਤਰ ਲੇ ਕੱਪੜੇ ਕਹਤੇ ਤੁਰਕ ਪਠਾਣੀ ਅਮਲ ਕੀਆ, ਉਹਨਾਂ ਨੇ ਅਮਲ ਕਰਕੇ ਨੀਲੇ ਕੱਪੜੇ ਪਾ ਲਏ ਸੀ।
ਹਾਂ ਜੀ।
ਠੀਕ ਆ, ਮਹਾਰਾਜ ਕਹਿੰਦਾ ਮੈਂ ਨੀਲਾ ਪਾਣਾ ਵੀ। ਠੀਕ ਆ, ਉਹ ਕਹਿੰਦੇ ਵੀ ਦਸਤਾਰ ਬੰਦਾ ਉਹ ਸਜਾ ਸਕਦਾ ਜਿਹਦਾ ਰਾਜ ਕਾਇਮ ਆ। ਮਹਾਰਾਜ ਕਹਿੰਦੇ ਮੈਂ ਸਜਾਊਂਗਾ।
ਹਾਂ ਜੀ।
ਵੀ ਕਈ ਗੱਲਾਂ ਇਹੋ ਜਿਹੀਆਂ ਨੇ ਵੀ ਜਿਵੇਂ ਹੁਣ ਨਗਾਰੇ ਦੀ ਆਪਾਂ ਗੱਲ ਕਰਦੇ, ਰਣਜੀਤ ਨਗਾਰਾ ਗੁਰੂ ਸਾਹਿਬ ਨੇ ਵਜਾਇਆ, ਬੋਲਣਾ ਦੇ ਉਸ ਟਾਈਮ ਦੇ ਮੁਗਲ ਰਾਜੇ ਬਾਦਸ਼ਾਹ ਲੋਕ ਨਹੀਂ ਵਜਾਉਣ ਦਿੰਦੇ ਸੀ, ਗੁਰੂ ਸਾਹਿਬ ਨੇ ਵਜਾਇਆ, ਕਹਿੰਦਾ ਮੈਂ ਵਜਾਊਂਗਾ, ਅਸੀਂ ਵੀ ਵਜਾ ਸਕਦੇ ਹਾਂ। ਸ਼ੰਖ ਪੂਰੇ ਗੁਰੂ ਪਾਤਸ਼ਾਹ ਨੇ ਕਿੱਡੇ ਕਿੱਡੇ ਵੱਡੇ ਵੱਡੇ, ਹੈਂ?
ਇੱਥੇ ਆ ਕੇ ਸਾਡੀ ਜਿਹੜੀ ਸਿੱਖ ਕੌਮ ਆ ਨਾ, ਇਹੀ ਉਲਝਣ ਤਾਣੀਆਂ ਦੇ ਵਿੱਚ ਪਈ ਪਈ ਹੈ। ਅਸੀਂ ਗੁਰਬਾਣੀ ਨੂੰ ਆਧਾਰ ਮੰਨ ਕੇ, ਜੇ ਅਗਰ ਅਸੀਂ ਗੁਰਬਾਣੀ ਜੋ ਸਾਨੂੰ ਕਹਿੰਦੀ ਹੈ, ਅਸੀਂ ਆਪ ਪੜ੍ਹਾਂਗੇ, ਆਪ ਪੜ੍ਹ ਕੇ ਗੁਰਬਾਣੀ ਨੂੰ ਆਧਾਰ ਮੰਨ ਕੇ ਚੱਲਾਂਗੇ, ਤਾਂ ਹੀ ਮਤਲਬ ਸਾਡੀ ਤਰੱਕੀ ਹੋ ਸਕਦੀ ਹੈ। ਨਹੀਂ ਜੋ ਕੁਛ ਮਰਜ਼ੀ ਹੁਕਮਨਾਮਾ ਜਾਰੀ ਕਰਦੇ ਕਰਨ ਦਿਓ ਉਹਨਾਂ ਨੂੰ।
ਹੁਣ ਤੁਸੀਂ ਇਹ ਮੰਨੋ ਵੀ ਜਿਵੇਂ ਹੁਣ ਤੁਸੀਂ ਇਹ ਗੱਲ ਲਾ ਲਓ ਵੀ ਉੱਥੇ ਆ ਜਾਂਦੀ ਬਾਬਾ ਜੀ ਗੱਲ ਵੀ ਸਾਨੂੰ ਇਹੋ ਜਿਹੀ ਦੁਬਿਧਾ ਵਿੱਚ ਪਾਇਆ ਹੋਇਆ ਗਾ, ਇੱਕ ਸਾਨੂੰ ਡਰ ਆਗਾ ਵੀ ਸਾਡੇ ਜਥੇਦਾਰ ਸਾਹਿਬ ਨੇ ਵੀ ਜੋ ਉਹਨਾਂ ਨੇ ਕਹਿਤਾ ਵੀ ਉਹ ਕਨਫਰਮ ਹੀ ਹੈ, ਵੀ ਪੱਕਾ ਹੀ ਆ।
ਪੱਕਾ ਹੀ ਹੈ।
ਵੀ ਉਹ ਪੱਕਾ ਗਾ। ਹੁਣ ਤੁਸੀਂ ਮੈਨੂੰ ਦੱਸੋ ਵੀ ਅੱਜ ਤੱਕ ਆਪਾਂ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਨੇ।
ਹਾਂ।
ਠੀਕ ਆ, ਵੀ ਉਹਨਾਂ ਦਾ ਰੰਗ ਫਿੱਟ ਗਿਆ ਭਗਵਾਂ, ਵੀ ਕਿ ਉਹ ਭਗਵਾਂ ਰੰਗ ਕੇ ਸੋਹਣਾ ਨਹੀਂ ਲੱਗਦਾ, ਵੀ ਕੀ ਜਿਹੜਾ ਆਪਾਂ ਹੋਰ ਕਲਰ ਚੜਾਵਾਂਗੇ ਕੀ ਉਹ ਧੁੱਪ ਨਾਲ ਫਿੱਟੂਗਾ ਨਹੀਂ?
ਫਿੱਟੂਗਾ ਨਹੀਂ।
ਸਾਰਾ ਕੁਝ ਹੋਊਗਾ ਨਾ।
ਹੋਊਗਾ ਜੀ।
ਵੀ ਜਾਣੀ ਕਿ ਜੇ ਤੁਸੀਂ ਚੇਂਜ ਕਰਨਾ ਵੀ ਤੁਸੀਂ ਕਿਤੇ ਵੀ ਕਰ ਦਿਓ, ਪਰ ਤੁਸੀਂ ਆਹ ਗੱਲਾਂ ਜਿਹੀਆਂ ਕਰਕੇ ਵੀ ਮੈਨੂੰ ਤਾਂ ਕੋਈ ਇਹ ਗੱਲਬਾਤ ਵੀ ਵਧੀਆ ਹੋਣ ਲੱਗਿਆ। ਜਿਵੇਂ ਉਹ ਇੱਕ ਬੱਲਰ ਵਾਲੇ ਨੇ ਪਾਈ ਸੀ, ਮੇਰੇ ਖਿਆਲ ਬੱਲਰ ਵਾਲੇ ਨੇ ਪਾਈ ਸ਼ਾਇਦ ਉਹ ਪੋਸਟ। ਕਹਿੰਦਾ ਅਸੀਂ ਤਾਂ ਜਿਹੜਾ ਮਰਜ਼ੀ ਚੜਾਈਏ, ਅਸੀਂ ਤਾਂ ਆਪਣਾ ਵੀ ਹਰੇ ਰੰਗ ਦਾ ਚੜਾ ਦਈਏ, ਕਹਿੰਦਾ ਰੰਗਾਂ 'ਚ ਵੀ ਰੱਖਿਆ। ਵੀ ਠੀਕ ਹੈ, ਖਾਲਸਾਈ ਰੰਗ ਵੀ ਸਾਡੇ ਹੈਗੇ ਨੇ। ਹੁਣ ਕਾਲਾ ਰੰਗ ਆਪਾਂ ਬੰਨ੍ਹਦੇ ਹਾਂ, ਕਾਲਾ ਰੰਗ ਸੋਗ ਦੀ ਨਿਸ਼ਾਨੀ ਆ। ਆਪਾਂ ਜੇ ਰੋਸ ਮਾਰਚ ਕਰਨਾ ਹੋਵੇ, ਆਪਾਂ ਕੋਈ ਰੋਸ ਦਾ ਪ੍ਰਦਰਸ਼ਨ ਕਰਨਾ ਹੋਵੇ, ਆਪਾਂ ਕਾਲਾ ਰੰਗ ਯੂਜ਼ ਕਰਦੇ ਹਾਂ।
ਕਰਦੇ ਕਿ ਨਹੀਂ? ਕਿਉਂ ਜਦੋਂ ਦਰਬਾਰ ਸਾਹਿਬ ਦੇ ਵਿੱਚ ਰਾਗੀ ਸਿੰਘ ਕੀਰਤਨ ਕਰਦੇ ਨੇ, ਯਾਨੀ ਕਿ ਵੀ ਜ਼ਿਆਦਾਤਰ ਵੀ ਜਿਹੜੇ ਬਾਹਰੀ ਰਾਗੀ ਜਾ ਕੇ ਟਾਈਮ ਮੰਗਦੇ ਨੇ, ਉਹ ਕਾਲੀ ਦਸਤਾਰ ਨਾਲ ਵੀ ਬੰਨ੍ਹ ਕੇ ਤੇ ਕੀਰਤਨ ਕਰਦੇ ਨੇ, ਤੇ ਉਹਨੂੰ ਤੁਸੀਂ ਕੀ ਮੰਨੋਗੇ?
ਸਹੀ ਗੱਲ ਹੈ।
ਹੈਂ? ਹੁਣ ਚਿੱਟਾ ਰੰਗ, ਚਿੱਟਾ ਸੋਗ ਦਾ ਮੰਨਿਆ ਗਿਆ ਗਾ ਵੀ ਜੇ ਕਿਤੇ ਸੋਗ ਤੇ ਜਾਣਾ ਵੀ ਚਿੱਟਾ ਪਹਿਰਾਵਾ ਪਾ ਲਓ ਵੀ ਸੋਹਣਾ ਲੱਗਦਾ ਗਾ, ਹਨਾ?
ਸਾਡੀ ਆਪਣੀ ਦੇਖੋ ਬਾਬਾ ਜੀ, ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਇਹੀ ਹੈ ਵੀ ਦੇਖੋ, ਹੁਕਮਨਾਮਾ ਜੋ ਜਾਰੀ ਕਰ ਰਹੇ ਨੇ ਉਹ ਉਹਨਾਂ ਦਾ ਮਤਲਬ ਹੈ, ਪਰ ਜੋ ਸਾਨੂੰ ਗੁਰਬਾਣੀ ਦੇ ਆਧਾਰ ਤੇ ਅਸੀਂ ਹਰ ਰੰਗ ਪਹਿਨ ਸਕਦੇ ਹਾਂ।
ਪਹਿਨ ਸਕਦੇ ਹਾਂ।
ਠੀਕ ਹੈ, ਕਿਸੇ ਨੂੰ ਚੰਗਾ ਲੱਗਦਾ ਹੈ, ਉਹ ਤੁਸੀਂ ਆਪਣੀ ਕਰਨੀ ਹੈ। ਤੇ ਸਾਡਾ ਮਕਸਦ ਵੀਡੀਓ ਬਣਾਉਣ ਦਾ ਇਹੀ ਹੈ ਵੀ ਗੁਰਬਾਣੀ ਮੁਤਾਬਕ ਅਸੀਂ ਚੱਲੀਏ।
ਬਿਲਕੁਲ।
ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਜੇ ਵਧੀਆ ਲੱਗੇ ਸਾਡੇ ਵਿਚਾਰ।
ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ